ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ। ਕੁਝ ਕਿਸਾਨ ਵੀਰਾਂ ਦਾ ਸਵਾਲ ਸੀਗਾ, ਜਿਹੜੀ ਆਪਾਂ ਫੋਟ ਵਾਲੀ ਸਪਰੇਅ, ਮਤਲਬ ਜ਼ਿੰਕ ਤੇ ਲੋਹੇ ਦੀ ਘਾਟ ਵਾਲੀ ਸਪਰੇਅ ਕਰਦੇ ਹਾਂ, ਉਹ ਆਖਰੀ ਕਦੋਂ ਤੱਕ ਸਪਰੇਅ ਕਰ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਜਿਹੜੀ ਤਰੀਕ ਕਿਸਾਨ ਵੀਰ ਇਹ ਪੁੱਛਦੇ ਆ ਕਿ ਲਾਸਟ ਕਦੋਂ ਤੱਕ ਸਪਰੇਅ ਕਰੀਏ ਝੋਨੇ ਤੇ ਬਾਸਮਤੀ 'ਚ, ਕਾਰਨ ਇਹ ਹੈ ਕਿ ਕਈ ਥਾਵਾਂ ਤੋਂ ਕਿਸਾਨ ਵੀਰਾਂ ਨੇ ਮਿੱਟੀ ਚੁਕਵਾਈ ਹੁੰਦੀ ਹੈ, ਕਈ ਥਾਵਾਂ 'ਤੇ ਉੱਤੇ ਜ਼ਮੀਨ ਦਰਮਿਆਨੇ ਤੋਂ ਹਲਕੇਪਣ ਨੂੰ ਹੁੰਦੀ ਆ, ਕਈ ਥਾਵਾਂ ਦੇ ਉੱਤੇ ਜ਼ਿੰਕ ਨਹੀਂ ਪਾਈ ਹੁੰਦੀ ਤਾਂ ਉੱਥੇ ਜ਼ਿੰਕ ਦੀ ਘਾਟ। ਅਤੇ ਕਿਸਾਨ ਵੀਰ ਕਈ ਜਗ੍ਹਾ ਦੇ ਉੱਤੇ ਜਾਂ ਜਦੋਂ ਫੋਨ 'ਤੇ ਗੱਲ ਹੁੰਦੀ ਹੈ ਜਾਂ ਜਦੋਂ ਫੀਲਡ ਮੈਂ ਵਿਜ਼ਿਟ ਕਰਨ ਜਾਈਦਾ, ਤਾਂ ਉੱਥੇ ਇਹਨਾਂ ਕੰਡੀਸ਼ਨਾਂ ਦੇ ਵਿੱਚ ਕਿਸਾਨ ਵੀਰ ਕੀ ਕਰਦੇ ਆ, ਤੱਤ ਪਾਉਣ ਦੀ ਖਾਤਰ ਉਹਦੇ ਵਿੱਚ ਕਲੋਰੋ, ਉਹਦੇ ਵਿੱਚ ਦਾਣੇਦਾਰ ਜ਼ਹਿਰਾਂ, ਉਹਦੇ ਵਿੱਚ ਲੋਹਾ ਥੱਲੇ ਪਾਈ ਜਾਂਦੇ 8-8 ਕਿੱਲੋ, 10-10 ਕਿੱਲੋ, ਜਿਹਦਾ ਕਿ ਇੱਕ ਡੱਕੇ ਦਾ ਫਾਇਦਾ ਨਹੀਂ ਹੈ, ਇੱਕ ਪੈਸੇ ਦਾ ਵੀ ਫਾਇਦਾ ਨਹੀਂ ਹੈ। ਜਦੋਂ ਫਿਰ ਉਹ ਥੱਕ ਹਾਰ ਜਾਂਦੇ ਆ, ਖਰਚਾ ਕਰ ਲੈਂਦੇ, ਫਿਰ ਉਹ ਉਦੋਂ ਬਾਅਦ ਇਹ ਸਪਰੇਅ ਵੱਲ ਨੂੰ ਆਉਂਦੇ ਕਿ ਹੁਣ ਆਪਾਂ ਇਹ ਖੇਚਲ ਕਰਕੇ ਦੇਖ ਲਈਏ, ਕਿਉਂਕਿ ਬਾਕੀ ਸਮਾਨ ਆ ਜਿਹੜਾ ਉਹ ਯੂਰੀਆ ਨਾਲ ਪਾ ਪਾ ਕੇ ਜਿਹੜਾ ਹੈਗਾ ਉਹ ਸਿੱਟ ਦਿੱਤਾ ਜਾਂਦਾ ਅਤੇ ਉਹਦੇ ਵਿੱਚ ਖੇਚਲ ਨਹੀਂ ਕਰਨੀ ਪੈਂਦੀ ਸਪਰੇਅ ਵਾਲੀ। ਅਤੇ ਜਿੱਥੇ ਸਪਰੇਅ ਕਿਸਾਨ ਵੀਰ ਕਰਦੇ ਆ, ਪਿਛਲੇ ਸਾਲਾਂ ਤੋਂ ਕਰਦੇ ਆ ਅਤੇ ਇਸ ਵਾਰ ਵੀ ਕੀਤੀ ਆ ਅਤੇ ਸ਼ਾਨਦਾਰ ਨਤੀਜੇ ਮਿਲੇ ਆ, ਫੋਟ ਬਹੁਤ ਵਧੀਆ ਹੋ ਗਈ। ਅਤੇ ਜਿੱਥੇ ਫਸਲ ਹੁਣ ਕਿਸਾਨ ਵੀਰਾਂ ਦੀ 40-40 ਦਿਨ ਦੀ ਫਸਲ ਆ, ਉਹਨੇ ਫੋਟ ਨਹੀਂ ਕੀਤੀ ਅਤੇ 40 ਦਿਨ ਤੋਂ ਜਦੋਂ ਉੱਤੇ ਫਸਲ ਹੋ ਗਈ, ਕਿੱਥੇ ਆਪਾਂ ਜਿਹੜੀ 25 ਦਿਨ 'ਤੇ 30 ਦਿਨ 'ਤੇ ਸਪਰੇਅ ਕਰਨੀ ਹੈ, ਅਤੇ 40 ਦਿਨ ਤੱਕ ਜਾ ਕੇ ਦੋ ਸਪਰੇਆਂ ਹੋ ਜਾਣੀਆਂ ਆਰਾਮ ਨਾਲ ਅਤੇ ਉਹਨਾਂ ਦਾ ਨਤੀਜਾ ਆਪਾਂ ਨੂੰ ਮਿਲਣਾ ਸ਼ੁਰੂ ਹੋ ਜਾਣਾ। ਜੇ ਆਪਾਂ 40-45 ਦਿਨ 'ਤੇ ਜਾ ਕੇ ਸਪਰੇਅ ਸ਼ੁਰੂ ਕਰਦੇ ਹਾਂ ਤਾਂ ਫਿਰ ਫਸਲ ਉਦੋਂ ਨੂੰ ਗੋਭ ਦੇ ਨੇੜੇ ਚਲੀ ਜਾਊਗੀ, ਜਦੋਂ ਤੱਕ ਆਪਾਂ ਸਪਰੇਆਂ ਦੋ ਜਾਂ ਤਿੰਨ ਕਰਨੀਆਂ। ਤਾਂ ਜਿੱਥੇ ਕਿਸਾਨ ਵੀਰਾਂ ਨੇ ਇੱਕ ਵੀ ਸਪਰੇਅ ਨਹੀਂ ਕੀਤੀ, ਉੱਥੇ ਤੁਸੀਂ ਘੱਟੋ ਘੱਟ 40-45 ਦਿਨ 'ਤੇ ਜਾ ਕੇ 5-5 ਦਿਨ 'ਤੇ ਦੋ ਸਪਰੇਆਂ ਲਾਜ਼ਮੀ ਕਰ ਦਿਓ। ਕਿਉਂਕਿ ਇੱਕ ਮਤਲਬ ਮੈਂ ਫੀਲਡ ਦੇਖਿਆ, ਪੂਸਾ ਬਾਸਮਤੀ 1847, 2.5 ਗੱਟੇ ਉਹ, ਕਿਉਂਕਿ ਜ਼ਮੀਨ ਸੀਗੀ ਇਹ ਰੇਤਲੇਪਣ 'ਚ, 2.5 ਗੱਟੇ ਯੂਰੀਆ ਦੇ ਪਾਏ ਅਤੇ ਕਹਿੰਦੇ ਕਿ ਸਾਡੀ ਜ਼ਮੀਨ ਜਿਹੜੀ ਫਸਲ ਆ ਪੀਲਾਪਣ ਦਿਖਾਉਂਦੀ ਕਿ ਯੂਰੀਆ ਘੱਟ ਰਹਿ ਗਈ। ਜਦੋਂ ਫਸਲ ਜਾ ਕੇ ਦੇਖੀ ਗਈ ਦੌਗੀਆਂ ਦੇ ਵਿੱਚ ਉਹ, ਕਿਉਂਕਿ ਵੈਸੇ ਤਾਂ ਹੁਣ ਰੰਗ ਇੰਨਾ ਕਾਲਾ ਹੋ ਜਾਣਾ ਉਹ ਤਾਂ ਬਾਸਮਤੀ ਨੂੰ ਤਾਂ ਲੋੜੋਂ ਵੱਧ ਬਹੁਤ ਜ਼ਿਆਦਾ ਯੂਰੀਆ ਪੈ ਗਈ, ਉਹਦਾ ਰੰਗ ਕਾਲਾ ਸੀ, ਪਰ ਦੌਗੀਆਂ 'ਚ ਉਹ ਜਿਹੜੇ ਕਾਲੇ ਹਰੇ ਰੰਗ ਵਿੱਚੋਂ ਜਿਹੜੀ ਹੈਗੀ ਆ ਹਲਕੀ ਹਲਕੀ ਪੀਲੀ ਦਿੱਖ ਮਾਰ ਰਹੀ ਸੀ। ਜਦੋਂ ਉਹਦਾ ਨਿਰੀਖਣ ਕੀਤਾ ਗਿਆ ਤਾਂ ਜ਼ਿੰਕ ਦੀ ਘਾਟ, ਕਿਤੇ ਕਿਤੇ ਜੰਗਾਲੇ ਪੱਤੇ। ਤਾਂ ਜ਼ਿੰਕ ਦੀ ਘਾਟ ਨੂੰ ਵੀ ਉਹਨਾਂ ਨੇ ਯੂਰੀਆ ਵੱਧ ਪਾ ਕੇ, ਆਪਾਂ ਕਈ ਵਾਰ ਮੈਗਨੀਸ਼ੀਅਮ ਪਾ ਕੇ ਉਹਨੂੰ ਲੁਕਾ ਦਿੰਦੇ ਹਾਂ।
ਅਤੇ ਜੇ ਇਹ ਐਂਡ ਤੱਕ ਜਿੰਕ ਦੀ ਘਾਟ ਰਹਿੰਦੀ ਹੈ ਤਾਂ ਫਿਰ ਆਪਣੀ ਫਸਲ ਦੇ ਵਿੱਚ ਫੋਕ ਬਣਨਾ, ਮਗਰੋਂ ਆ ਕੇ ਫਸਲ ਬਹਿਣਾ, ਕਿਉਂਕਿ ਜਿੰਕ ਅਤੇ ਪੋਟਾਸ਼ ਤੱਤ ਆ ਜਿਹੜੇ ਫਸਲ ਨੂੰ ਜਿਹੜੀ ਬਿਮਾਰੀਆਂ, ਕੀੜਿਆਂ ਪ੍ਰਤੀ ਸਹਿਣ ਸ਼ਕਤੀ ਦੇ ਨਾਲ ਨਾਲ ਫੋਕ ਘਟਾਉਣ 'ਚ ਮਦਦ ਕਰਦੇ ਆ, ਦਾਣੇ ਦੀ ਕੁਆਲਿਟੀ, ਦਾਣੇ ਦਾ ਭਾਰ ਵਧਾਉਣ 'ਚ ਮਦਦ ਕਰਦੇ। ਜੇ ਆਪਾਂ ਜਿੰਕ ਹਲਕੀ ਜ਼ਮੀਨ 'ਚ ਥੱਲੇ ਇੱਕ ਵਾਰ 5-7 ਕਿੱਲੋ ਪਾਤੀ, ਪਰ ਉਹਦੇ ਵਿੱਚ ਦੁਬਾਰਾ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆ ਸਕਦੀਆਂ। ਜੇ ਆਪਾਂ ਤਿੰਨ ਸਪਰੇਆਂ ਕਰਤੀਆਂ ਉੱਪਰੋਂ, ਜਿਹਦੇ ਵਿੱਚ ਸਪਰੇਅ ਦਾ ਮੈਂ ਤੁਹਾਨੂੰ ਦੱਸਿਆ ਕਿ 1 ਕਿੱਲੋ 21% ਜਿੰਕ ਜਾਂ 700 ਗ੍ਰਾਮ 33% ਜਿੰਕ, ਹੋਰ ਕੋਈ ਜਿੰਕ ਨਹੀਂ ਵਰਤਣੀ, ਨਾ ਜਿੰਕ ਆਕਸਾਈਡ ਅਤੇ ਨਾ ਜਿੰਕ ਚਲੇਟਡ। 1 ਕਿੱਲੋ ਲੋਹਾ ਤੱਤ, ਅੱਧੇ ਤੋਂ 1 ਕਿੱਲੋ, ਜੇ ਰੇਤਲੀ ਜ਼ਮੀਨ ਹੈ ਤਾਂ 1 ਕਿੱਲੋ, ਨਹੀਂ ਅੱਧੇ ਕਿੱਲੋ ਤੱਕ, 19% ਵਾਲਾ, ਹੋਰ ਕੋਈ ਕਿਸੇ ਕਿਸਮ ਦਾ ਨਹੀਂ ਵਰਤਣਾ ਕੋਈ ਚਲੇਟਡ ਵਗੈਰਾ। 1 ਤੋਂ 2 ਕਿੱਲੋ ਯੂਰੀਆ ਜਾਂ ਨੈਨੋ ਯੂਰੀਆ ਤੁਸੀਂ 50 ml, 100 ml ਦੇ 150 ml ਇਹ ਪਾ ਸਕਦੇ ਆ। ਨਾਲ ਅੱਧਾ ਕਿੱਲੋ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ ਉਹਦਾ 10-12 ਘੰਟੇ ਭਿਉਂ ਕੇ ਉਹਦਾ ਨਿੱਤਰਿਆ ਹੋਇਆ ਪਾਣੀ। ਜਿੱਥੇ ਤੁਹਾਨੂੰ ਬਹੁਤ ਹਲਕੇਪਣ ਜਾਂ ਬਹੁਤ ਮਾੜੀ ਫਸਲ ਲੱਗਦੀ, ਉੱਥੇ ਤੁਸੀਂ ਨਾਲ 200 250 ml ਸਾਗਾਰਿਕਾ ਦੀ ਵਰਤੋਂ ਕਰ ਸਕਦੇ ਆ, ਇਫਕੋ ਦੀ ਸਾਗਾਰਿਕਾ, ਅਮਾਈਨੋ ਐਸਿਡ ਵਗੈਰਾ ਹੁੰਦੇ ਆ। ਕੋਆਪਰੇਟਿਵ ਜਿਹੜੀ ਇੰਡੀਅਨ ਫਾਰਮਰ ਫਰਟੀਲਾਈਜ਼ਰ ਕੋਆਪਰੇਟਿਵ, ਉਹਨਾਂ ਦਾ ਇਹ ਜਿਹੜਾ ਪ੍ਰੋਡਕਟ ਹੈਗਾ। ਅਤੇ ਦੋ ਸਪਰੇਆਂ ਤੁਸੀਂ 5-5 ਦਿਨ 'ਤੇ, ਹਫ਼ਤੇ ਹਫ਼ਤੇ 'ਤੇ ਕਰੋ, ਤਿੰਨ ਕਰਦੇ ਹੋ ਤਾਂ ਬਹੁਤ ਸ਼ਾਨਦਾਰ ਫਸਲ। ਬਾਸਮਤੀ ਵਾਸਤੇ ਇਹੀ ਚੀਜ਼ਾਂ ਅੱਧੀਆਂ ਵਰਤਣੀਆਂ ਨੇ, ਕਿਉਂਕਿ ਬਾਸਮਤੀ ਦੀ ਖੁਰਾਕ ਆ ਜਿਹੜੀ ਉਹ ਝੋਨੇ ਤੋਂ ਬਹੁਤ ਘੱਟ ਹੁੰਦੀ ਆ। ਅਤੇ ਜਿੱਥੇ ਤੁਸੀਂ ਸਪਰੇਅ ਨਹੀਂ ਕੀਤੀ, ਫਸਲ ਚੱਲ ਨਹੀਂ ਰਹੀ, ਜਿੱਥੇ ਲੇਟ ਵੀ ਫਸਲ ਲੱਗੀ ਉਹ ਨਹੀਂ ਚੱਲ ਰਹੀ, ਤਾਂ ਫਾਲਤੂ ਦਾ ਸਮਾਨ ਕੀਟਨਾਸ਼ਕ ਵਗੈਰਾ, ਉੱਲੀਨਾਸ਼ਕ ਵਗੈਰਾ ਪਾਉਣ ਦੀ ਬਜਾਏ ਯੂਰੀਆ ਨਾਲ ਥੋੜ੍ਹੀ ਜਿਹੀ ਖੇਚਲ ਕਰ ਲਈਏ, ਇਹਦੇ ਵਿੱਚ ਇਹ ਜਿਹੜੇ ਸਪਰੇਆਂ ਕਰ ਲਈਏ, ਖਰਚਾ ਆਪਣਾ ਘੱਟ ਹੋਊਗਾ ਪਰ ਖੇਚਲ ਪਊਗੀ। ਜੇ ਆਪਾਂ 2 ਤੋਂ 3 ਸਪਰੇਆਂ ਕਰ ਲਈਆਂ ਤਾਂ ਆਪਣੀ ਫਸਲ ਬੜੀ ਸ਼ਾਨਦਾਰ ਘੱਟ ਖਰਚੇ ਦੇ ਵਿੱਚ, ਕਿਉਂਕਿ ਕੋਈ ਵੀ ਆਪਾਂ ਹੋਰ ਦਾਣੇਦਾਰ ਜ਼ਹਿਰ ਪਾਵਾਂਗੇ, ਹੋਰ ਕੋਈ ਕੀਟਨਾਸ਼ਕ ਪਾਵਾਂਗੇ, ਉੱਲੀਨਾਸ਼ਕ ਪਾਵਾਂਗੇ, ਜਦੋਂ ਉਹ ਸਮੱਸਿਆ ਹੀ ਨਹੀਂ ਹੈ। ਜੇ ਸਮੱਸਿਆ ਹੈਗੀ ਫਿਰ ਪਾਉਣ 'ਚ ਕੋਈ ਹਰਜ ਨਹੀਂ ਹੈ, ਫਿਰ ਤੁਸੀਂ ਪਾ ਸਕਦੇ ਜੋ ਸਿਫਾਰਸ਼ ਜਿਹੜੇ ਕੀਟਨਾਸ਼ਕ, ਉੱਲੀਨਾਸ਼ਕ ਵਗੈਰਾ ਹੈਗੇ ਆ। ਪਰ ਜਦੋਂ ਸਮੱਸਿਆ ਆਪਣੇ ਤੱਤਾਂ ਦੀ ਘਾਟ ਦੀ ਹੈ, ਆਪਾਂ ਉਹਦੇ ਵਿੱਚ ਪਾ ਰਹੇ ਹਾਂ ਕੀਟਨਾਸ਼ਕ ਜਾਂ ਉੱਲੀਨਾਸ਼ਕ, ਤਾਂ ਉਹ ਘਾਟ ਕਿਵੇਂ ਪੂਰੀ ਹੋਊਗੀ? ਜਾਂ ਆਪਾਂ ਤੱਤ ਹੋਰ ਪਾ ਰਹੇ ਹਾਂ, ਲੋਹਾ ਤੱਤ ਨੂੰ ਥੱਲੇ ਪਾਏ ਦਾ ਇੱਕ ਰੱਤੀ ਪਰ ਫਾਇਦਾ ਨਹੀਂ ਹੁੰਦਾ, ਚਾਹੇ ਤੁਸੀਂ 20 ਕਿੱਲੋ ਪਾ ਦਿਓ। ਉੱਪਰ ਤੁਸੀਂ 1 ਕਿੱਲੋ ਦੋ ਵਾਰੀ ਸਪਰੇਅ ਕਰ ਦਿਓ, ਉਹਦਾ ਰਿਜ਼ਲਟ ਪੂਰਾ ਟੋਪ ਦਾ ਹੋਊ, ਕਿਉਂਕਿ ਉਹਦੇ ਨਾਲ ਉਹਦੀ ਘਾਟ ਪੂਰੀ ਹੋਣੀ ਆ। ਥੱਲੇ ਜ਼ਮੀਨ 'ਚ ਪਾਉਣ ਨਾਲ ਫਸਲ ਦੇ ਵਿੱਚ ਲੋਹੇ ਤੱਤ ਦੀ ਪੂਰਤੀ, ਘਾਟ ਦੀ ਪੂਰਤੀ ਨਹੀਂ ਹੁੰਦੀ। ਇਹ ਗੱਲਾਂ ਸਮਝਣ ਵਾਲੀਆਂ ਨੇ। ਕਈ ਕਿਸਾਨ ਵੀਰ ਆ ਜਿਹੜੇ ਉਹ ਬਹੁਤ ਵਧੀਆ ਤਰੀਕੇ ਨਾਲ ਸਮਝ ਰਹੇ ਆ, ਕਰ ਰਹੇ ਆ, ਖਰਚਾ, ਖੇਤੀ ਖਰਚਾ ਘਟਾ ਰਹੇ ਆ, ਜ਼ਰੂਰਤ ਅਨੁਸਾਰ ਇਨਪੁਟਸ ਪਾ ਰਹੇ ਆ ਅਤੇ ਬਹੁਤ ਵਧੀਆ ਨਤੀਜੇ ਲੈ ਰਹੇ ਆ। ਬਾਕੀ ਕਿਸਾਨ ਵੀਰਾਂ ਨੂੰ ਵੀ ਤੁਸੀਂ ਬੇਨਤੀ ਹੈ, ਜਿਹੜੇ ਕਿਸਾਨ ਵੀਰ ਲਗਾਤਾਰ ਜਿਹੜੀ ਇਹ ਵੀਡੀਓਜ਼ ਸੁਣਦੇ ਆ ਧਿਆਨ ਨਾਲ, ਉਹ ਅੱਗੇ ਸ਼ੇਅਰ ਕਰਦਿਆ ਕਰੋ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਆ ਬਿਨਾਂ ਗੱਲ ਸੁਣੇ ਕੀਤੇ ਥੱਲੇ ਕਮੈਂਟ ਕਰ ਦਿੰਦੇ, ਕੋਈ ਸਵਾਲ ਕਰ ਦਿੰਦੇ ਆ। ਮਤਲਬ ਜੇ ਆਪਾਂ ਜਿੰਕ ਬਾਰੇ ਵੀਡੀਓ ਪਾਈ ਹੈ ਜਾਂ ਹੋਰ ਕੀਟਨਾਸ਼ਕ ਵਗੈਰਾ ਵੀ ਬਾਰੇ ਵੀਡੀਓ ਪਾਈ ਕਿ ਕੀਟਨਾਸ਼ਕ ਕਰਨਾ, ਉਹ ਥੱਲੇ ਕਹਿ ਦਿੰਦੇ ਕਿ ਹੁਣ ਅਸੀਂ ਪਾ ਦਈਏ ਥੱਲੇ। ਤਾਂ ਬੇਨਤੀ ਹੈ ਕਿ ਗੱਲ ਪਹਿਲਾਂ ਸੁਣੀਏ, ਫਿਰ ਉਹਨੂੰ ਸਮਝੀਏ ਅਤੇ ਫਿਰ ਉਹ 'ਤੇ ਆਪਾਂ ਗੌਰ ਕਰੀਏ। ਮੇਨ ਮੰਤਵ ਕੀ ਹੈ ਕਿ ਜ਼ਰੂਰਤ ਅਨੁਸਾਰ ਹੀ ਖਾਦਾਂ ਦੀ ਸੰਤੁਲਿਤ ਵਰਤੋਂ, ਕੀਟਨਾਸ਼ਕ ਉੱਲੀਨਾਸ਼ਕਾਂ ਦੀ ਸੁਚੱਜੀ ਵਰਤੋਂ ਕਰਕੇ ਫਸਲ ਨੂੰ ਰੋਗ ਰਹਿਤ ਰੱਖ ਕੇ, ਖਰਚਾ ਘੱਟ ਰੱਖ ਕੇ ਝਾੜ ਵਧੀਆ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ।